ਲਓ ਜੀ, ਅੱਜ ਪਹੁੰਚਾਂਗੇ ਪਟਿਆਲੇ ਟਰੈਕਟਰ ਮਾਰਕੀਟ ਤੇ, ਇਹਨੂੰ ਕਹਿੰਦੇ ਨੇ ਕਬਾੜ ਮਾਰਕੀਟ। ਟਰੈਕਟਰ ਦੇਖੋ ਯਾਰ ਕਿੰਨੇ ਸੋਹਣੇ ਸੋਹਣੇ ਖੜੇ ਨੇਗੇ, ਜੇ ਕਿਸੇ ਨੇ ਲੈਣਾ ਹੋਵੇ ਟਰੈਕਟਰ ਤਾਂ ਲੈ ਕੇ ਜਾਵੇ।
ਆ ਛੋਟੇ ਛੋਟੇ ਜਿਹੇ ਦਿਖਾ ਦੇ।
ਆਹ ਖੜੇ ਨੇ ਮਿੰਨੀ ਟਰੈਕਟਰ। ਆਪਣੇ ਨਾਲ ਜੱਗੀ ਆਇਆ ਸੀ, ਆਪਾਂ ਲੈਣਾ ਸੀ ਜੈਟਾ ਦਾ, ਜੈਟਾ ਦਾ ਗੇਅਰ ਲੈਣਾ ਆਪਣਾ, ਜੈਟਾ ਦਾ ਗੇਅਰ ਲੈਣ ਆਏ ਸੀਗੇ।
ਹਾਂ, ਜੈਟਾ ਦਾ ਗੇਅਰ, ਛੇ ਗੇਅਰ, ਸੱਤ ਗੇਅਰ ਪੈਂਦੇ ਨੇ ਉਹਦੇ ਜੈਟਾ ਦੇ।
ਜੈਟਾ ਦੇ ਸੱਤ ਪੈਂਦੇ ਨੇ। ਆਹ ਖੜੀਆਂ ਨੇ ਫੋਰਚੂਨਰਾਂ, ਇਹ ਕਹਿੰਦਾ ਚੱਲਦੀਆਂ ਦਾ ਹੀ ਮੁੱਲ ਹੁੰਦਾਗਾ, ਖੜੀਆਂ ਦਾ ਕਬਾੜ ਦੀ ਸਿਸਟਮ ਹੁੰਦਾ।
ਪੁਰਾਣਾ ਨਹੀਂ ਲੈਂਦੇ ਆਪਾਂ, ਨਹੀਂ ਮਿਲਦਾ ਪੁਰਾਣਾ, ਨਵਾਂ ਲੈਣਾ ਆਪਾਂ ਨੇ।
ਬਹੁਤ ਬੁਰਾ ਹਾਲ ਆ ਗੱਡੀਆਂ ਦਾ ਯਾਰ, ਮਰਸਡੀਆਂ ਮੁਰਸਡੀਆਂ ਸਾਰੀਆਂ ਹੀ ਖੜੀਆਂ ਨੇ ਉਰੇ। ਆਹ ਫੜੀ ਆ ਵਰਨਾ ਵੱਡੀ। ਹੁਣ ਆਪਾਂ ਚੱਲਿਆ ਸਾਈ ਸਾਈ ਮਾਰਕੀਟ।
ਹਾਂ, ਬੋਲੋ, ਖੜੀ ਆ ਤੇਰੇ ਨਾਲ ਦੀ।
ਵੋਲਵੋ ਖੜੀ ਆ ਹੁਣ ਤਾਂ, ਵੋਲਵੋ ਆਪਣੀ ਗਈ।
ਹਾਂ, ਤੇਰੇ ਨਾਲ ਦੀ।
ਸਾਈ ਮਾਰਕੀਟ ਚੱਲਣਾ ਆਪਣੇ ਹੁਣ, ਉੱਥੇ ਵੀ ਸਾਰੇ ਸੰਦ ਮਿਲਦੇ ਨੇ ਵੀਰੇ, ਜੇ ਕਿਸੇ ਨੇ ਲੈਣਾ ਹੋਵੇ। ਆਪਣਾ ਉਹ ਬੈਠਾਗਾ ਸਿਕਿਉਰਿਟੀ ਗਾਰਡ। ਹੁਣ ਸਾਈ ਮਾਰਕੀਟ 'ਚ ਮਿਲਦੇ ਆ ਜਾ ਕੇ, ਉੱਥੇ ਦਿਖਾਉਣਾ ਸਾਨੂੰ ਕੀ ਸਿਸਟਮ ਆਗਾ। ਬਹੁਤ ਜਾਮ ਆ ਯਾਰ ਪਟਿਆਲੇ ਦੇ ਵਿੱਚ, ਫੁਹਾਰਾ ਚੌਂਕ ਦੇ ਵਿੱਚ। ਲਓ ਜੀ, ਪਹੁੰਚ ਚੁੱਕੇ ਆ ਸਾਈ ਮਾਰਕੀਟ ਦੇ ਵਿੱਚ। ਇਹ ਆ ਵੀਰੇ ਸਾਈ ਮਾਰਕੀਟ, ਇਹਨੂੰ ਕਹਿੰਦੇ ਨੇ ਸਾਈ ਮਾਰਕੀਟ। ਉਰੇ ਕੱਲੀ ਕੱਲੀ ਗੱਡੀ ਦਾ, ਜਿਹੜੀ ਗੱਡੀ ਦਾ ਆਪਾਂ ਕਹਿੰਦੇ ਆ ਵੀ ਕੋਈ ਸਮਾਨ ਨਹੀਂ ਮਿਲਦਾ ਹੈਗਾ, ਸਾਰਾ A to Z ਸਮਾਨ ਮਿਲਦਾ ਬਾਈ, A to Z ਸਮਾਨ। ਟਾਇਰ ਲਓ ਤੇ ਰੇਟ ਦਾ ਵੀ ਬਹੁਤ ਫਰਕ ਆ, ਮਤਲਬ ਆਪਣੇ ਸ਼ਹਿਰਾਂ ਨਾਲੋਂ। ਸਾਡੇ ਸੁਨਾਮ ਸ਼ਹਿਰ ਆ, ਉੱਥੇ ਬਹੁਤ ਮਹਿੰਗਾ ਰੇਟ ਆ ਨਾ, ਉਰੇ ਰੇਟ ਬਹੁਤ ਸਸਤਾ ਮਿਲਦਾ ਕੋਈ ਵੀ ਚੀਜ਼ ਆ ਯਾਰ ਸਮਾਨ ਦੀ। ਇੱਧਰ ਹੁੰਦੇ ਡੈਂਟਿੰਗ ਪੇਂਟਿੰਗ ਗੱਡੀਆਂ ਦੀ, ਉਰੇ ਕਰਦੇ ਨੇ ਤਿਆਰ ਵੀਰੇ।
ਸਮਾਨ ਤਾਂ ਮਿਲਿਆ। ਹੋਰ ਤਾਂ ਹੀ ਤੈਨੂੰ ਕਹਿ ਰਿਹਾ ਜਿਹੜਾ ਸਮਾਨ ਉਹ ਲੈ ਲਾਂਗੇ ਕੋਈ।
ਮਿਸਤਰੀ ਆਪਾਂ ਕੀ ਲੈਣਾ ਆ ਉਰੇ, ਕੀ ਲੈਣਾ ਆ?
ਆਪਾਂ ਲੈਣਾ ਆ ਕਲੱਚ ਦਾ ਸਿਲੰਡਰ, ਸਿਲੰਡਰ, ਕਲੱਚ ਸਿਲੰਡਰ, ਚੂਹਾ ਤਾਂ ਉਹੀ ਕਹਿ
ਕਲੱਚ ਦਾ ਚੂਹਾ ਓਏ, ਚੂਹਾ ਚੂਹਾ ਕਹਿੰਦੇ ਇਹਨਾਂ ਨੂੰ। ਕਲੱਚ ਸਿਲੰਡਰ ਲੈਣ ਆਇਆਂਗੇ। ਉਰੇ ਕਰਦੇ ਨੇ, ਕਿੰਨੀ ਸੋਹਣੀ ਖੜੀ ਆ ਦੇਖੋ ਜੀਪ ਇੱਧਰ। ਦਿਖਾਉਣਾ ਤੁਹਾਨੂੰ ਚੂਹਾ ਕੀ ਹੁੰਦਾ, ਚੂਹਾ ਕਲੱਚ ਚੂਹਾ ਜੈਟਾਂ ਦਾ।
ਕਿੱਥੇ ਦੱਸ?
ਉਰੀ ਉਹ ਇੱਧਰ ਦੇਖਦੇ ਕਿਸੇ ਪਾਸੇ, ਕਾਰ ਪੁਆਇੰਟ ਵਾਲਾ ਨਹੀਂ ਮਿਲਣਾ। ਲਓ ਜੀ, ਜੱਗੀ ਕਹਿੰਦਾ ਜੱਗੀ ਨੂੰ ਲੱਗੀ ਭੁੱਖ ਤੇ ਆਪਾਂ ਖੜਿਆ ਫੂਡ ਵੈਨ ਤੇ। ਫੂਡ ਵੈਨ ਜੱਗੀ ਕੀ ਖਾਵੇਂਗਾ?
ਬਸ ਸੈਂਡਵਿਚ ਜਿਹਾ ਖਾ ਲਾਂਗੇ ਇੱਕ।
ਸੈਂਡਵਿਚ ਨਹੀਂ, ਇਹ ਤਾਂ ਮੈਂ ਕੈਂਸਲ ਕਰਾਤਾ, ਪੀਜ਼ਾ ਲਵਾਤਾ।
ਪੀਜ਼ਾ ਲਵਾ ਤਾ, ਚਲ ਉਹ ਵੀ ਠੀਕ ਆ।
ਹੂੰ ਪੀਜ਼ਾ ਲਵਾਤਾ, ਦੇਖਦੇ ਆ ਬਾਈ ਦਾ ਟੇਸਟ ਕੀ ਗੱਲਬਾਤ ਆ ਗਈ। ਖੜਿਆਂਗੇ ਪਟਿਆਲਾ ਬਾਈਪਾਸ ਤੇ, ਬਹੁਤ ਜ਼ਿਆਦਾ ਸਟਾਲਾਂ ਨੇ।
ਇਹ ਜਿਹੜੀ ਇਹ ਆਪਣੀ ਪੂਰੀ ਇਹ ਆਪਣੀ ਜ਼ਮੀਨ ਪਈ ਆ ਜਿਹੜੀ, ਇਹ ਕਿਵੇਂ ਪਈ ਆ ਖਾਲੀ?
ਇਹ ਵੀਰੇ ਆਪਣੀ ਖਾਲੀ ਪਈ ਆ, ਤੂੰ ਐਂ ਦੇਖ ਵੀ ਤੈਨੂੰ ਅੱਖਾਂ ਨਾਲ ਨਹੀਂ ਦਿਖ ਰਿਹਾ ਉਵੇਂ ਸਮਾਰ ਕੇ ਜਿੰਨਾ ਐ ਦਿਖ ਰਿਹਾ ਨਾ।
ਇਹ ਕਾਹਤੋਂ ਪਈ? ਹਾਂ ਹਾਂ, ਹੈਗੀ ਆ।
ਹੂੰ।